ਹਾਂਜੀ ਸਰ।
ਜੀ ਸਰ, ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਬੱਸਾਂ, 4 ਵੀਲਰ, 2 ਵੀਲਰ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕਿੰਨੀ ਕੁ ਜਿਹੜੀ ਫੋਰਸ ਹੈ ਸ਼ਹਿਰ ਦੇ ਵਿੱਚ ਲਗਾਈ ਗਈ ਹੈ, ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਭੀੜ ਭੜੱਕੇ ਜ਼ਿਆਦਾ ਹੁੰਦੇ ਆ?
ਜੀ, ਅਸੀਂ ਸ਼ਹਿਰ ਦੇ ਅੰਦਰ 8 ਪੁਆਇੰਟਾਂ ਤੇ ਨਾਕਾਬੰਦੀ ਕੀਤੀ ਹੈ ਤੇ ਹਰੇਕ ਨਾਕੇ ਤੇ ਤਕਰੀਬਨ 8 ਦੇ ਕਰੀਬ ਮੁਲਾਜ਼ਮ ਤੈਨਾਤ ਨੇ। ਸੋ 64 ਜਿਹੜੇ ਮੁਲਾਜ਼ਮ ਨੇ, ਉਹ ਸਾਰੇ ਨਾਕਿਆਂ ਤੇ ਤੈਨਾਤ ਨੇ।
ਸਰ, ਟ੍ਰੈਫਿਕ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈ?
ਜਿਹੜੇ ਵੀ ਟ੍ਰੈਫਿਕ ਵਾਇਲੇਟ ਕਰਦੇ ਨੇ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਜਿਹੜੇ ਨਹੀਂ ਮੰਨਦੇ ਹੈਗੇ, ਉਹਨਾਂ ਦੇ ਟ੍ਰੈਫਿਕ ਚਲਾਨ ਕੀਤੇ ਜਾ ਰਹੇ ਨੇ। ਬਾਕੀ ਜਿੰਨੇ ਵੀ 4 ਵੀਲਰ ਨੇ, ਅਸੀਂ ਸਾਰਿਆਂ ਨੂੰ ਹਦਾਇਤ ਕੀਤੀ ਹੈ ਕਿ ਉਹ ਆਪਣੇ 4 ਵੀਲਰ ਨੂੰ ਲੌਕ ਕਰਕੇ ਜਾਣ, ਤਾਂ ਕਿ ਜਿਹੜੀ ਕੋਈ ਚੋਰੀ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਜਾਏ।
ਸਰ, ਕਿਸ ਤਰ੍ਹਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਲੋਕ ਸੜਕ ਦੇ ਵਿਚਾਲੇ ਕਈ ਵਾਰ ਵਹੀਕਲ ਲਾ ਜਾਂਦੇ, ਸੀਜ਼ਨ ਦਾ ਵੀ ਸਮਾਂ ਹੈਗਾ।
ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਖਾਲੀ ਥਾਂ ਮਿਲਦੀ ਹੈ ਜਾਂ ਜਿਵੇਂ ਸ਼ਹਿਰ ਦੇ ਵਿੱਚ ਡੈਜ਼ਿਗਨੇਟਡ ਥਾਵਾਂ ਨੇ, ਜਿਵੇਂ ਕਿ ਫੂਸ ਮੰਡੀ ਹੈ ਜਾਂ ਪਲੇਟੀ ਹੈ, ਉੱਥੇ ਜਾ ਕੇ ਪਾਰਕਿੰਗ ਕਰਨ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।